ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭੰਮੀਪੁਰੇ ਤੋਂ ਕਵਰ ਕਰਨ ਲੱਗੇ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹੇ ਲੁਧਿਆਣੇ ਤੋਂ ਵੀਡੀਓ ਕਵਰ ਕਰਨ ਲੱਗੇ ਆ। ਇੱਕ ਤੁਹਾਨੂੰ ਲੋਕਲ ਘਰ ਦੀ ਝੋਟੀ ਦਿਖਾ ਦਾਂ ਬਾਈ ਦੀ, ਕਿਹੜਾ ਸੂਆ ਉਹ ਵੀ ਪੁੱਛਾਂਗੇ ਜਾਂ ਕਿੰਨਾ ਕੁ ਦੁੱਧ ਬਾਅਦ ਕੱਢਿਆ ਉਹ ਵੀ ਪੁੱਛਾਂਗੇ। ਗੱਲ ਜਮਾ ਯਕੀਨੀ ਆ ਵੀ ਘਰ ਦੀ ਝੋਟੀ ਆ, ਇੰਨੇ ਕੁ ਪਸ਼ੂ ਬਾਈ ਦੇ ਇੱਧਰ ਘਰੇ ਰੱਖੇ ਵਿਆ। ਪਹਿਲਾਂ ਵੀ ਆਪਾਂ ਤੋਂ ਜਦੋਂ ਵੀ ਕੋਈ ਪਸ਼ੂ ਤਿਆਰ ਹੁੰਦਾ, ਜ਼ਰੂਰ ਆਪਾਂ ਤੋਂ ਵੀਡੀਓ ਕਰਾਉਂਦੇ ਹੈਗੇ ਤੇ ਕਰਕੇ ਵੀ ਜਾਂਦੇ ਆ, ਭਾਵੇਂ ਦੂਰ ਆਉਣਾ ਪੈਂਦਾ। ਤੇ ਗੱਲਬਾਤ ਸਾਰੀ ਕਰਾ ਦਾਂ, ਸਾਰੀ ਜਾਣਕਾਰੀ ਤੁਸੀਂ ਪਹਿਲਾਂ ਲੈ ਲਓ ਕਿੰਨੇ ਕੁ ਦਿਨ ਕੱਟੂਗੀ। ਸਤਿ ਸ਼੍ਰੀ ਅਕਾਲ ਬਾਈ ਸਰਜੀਤ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ।
ਘਰ ਪਰਿਵਾਰ ਸਭ ਠੀਕ ਹੈ ਜੀ?
ਹਾਂਜੀ ਹਾਂਜੀ।
ਪਹਿਲਾਂ ਤਾਂ ਆਪਣਾ ਨੰਬਰ ਬੋਲ ਦਈਏ ਜੀ।
ਨੰਬਰ 9872322051।
22051।
ਹਾਂਜੀ।
ਤੇ ਪਿੰਡ ਆਪਣਾ ਜੀ?
ਪਿੰਡ ਭੰਮੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ।
ਹਾਂਜੀ।
ਤੇ ਨੇੜੇ ਆਪਾਂ ਨੂੰ?
ਨੇੜੇ ਆਪਣੋ ਗੁਰਦੁਆਰਾ ਮੇਤੇਆਣਾ ਸਾਹਿਬ।
ਹਾਂ, ਮੇਨ ਬਸ।
ਹਾਂਜੀ।
ਤੇ ਜਗਰਾਉਂ ਵੀ ਜਮਾ ਨੇੜੇ ਰਹਿ ਗਿਆ।
ਆ ਜਗਰਾਉਂ 10 ਕਿਲੋਮੀਟਰ।
Okay okay.
ਹਾਂਜੀ।
ਤੇ ਇੱਕ ਆਪਾਂ ਮਸ਼ੀਨ ਦਿਖਾਉਣੀ ਅੱਜ।
ਹਾਂਜੀ, ਇੱਕ ਤੂੜੀ ਵਾਲੀ ਮਸ਼ੀਨ ਹੈ।
ਕਿਹੜਾ ਮਾਡਲ ਹੈ ਜੀ?
ਉਹ ਮਾਡਲ 16 ਮਾਡਲ, 16।
16 ਮਾਡਲ, ਚਾਲੂ ਹਾਲਤ ਚ ਵਧੀਆ?
ਹਾਂ, ਪੂਰੀ ਵਧੀਆ ਚੱਲਦੀ।
ਓਕੇ, ਤੇ ਆਪਾਂ ਕੰਮ ਘਟਾਉਣਾ ਹਨਾ ਹੁਣ?
ਹਾਂਜੀ।
ਤੇ ਇੱਕ ਆਪਾਂ ਝੋਟੀ ਵਿਕਾਊ ਕੀਤੀ ਹੈ ਘਰ ਦੀ ਅੱਜ।
ਹਾਂਜੀ।
ਓਕੇ ਜੀ। ਤੇ ਬਾਈ ਜੀ ਕੀ ਡਿਟੇਲ ਆ ਇਹ?
ਇਹ ਜੀ ਦੂਜੇ ਸੂਏ ਸੂਣਾ ਇਹਨੇ।
ਪਹਿਲੇ ਸੂਏ ਕਿੰਨਾ ਕੁ ਦੁੱਧ ਆਪਣੀ?
ਪਹਿਲੇ ਸੂਏ ਦਾ 12-13 ਕਿਲੋ ਦਾ ਰਿਕਾਰਡ ਹੈਗਾ।
12 ਤੋਂ 13 ਕਿਲੋ ਦਾ ਰਿਕਾਰਡ ਹੈਗਾ ਪਹਿਲੇ ਸੂਏ ਦਾ।
ਹਾਂਜੀ ਹਾਂਜੀ ਹਾਂਜੀ।
ਐਰ ਕੀ ਫਿਰ ਕਿੰਨੇ ਕੁ ਦਿਨ ਕੱਟ ਜੂ ਤੇ ਕਿੰਨਾ ਕੁ ਦੁੱਧ ਦੇ ਦੂ?
ਐਤਕੀ ਇਹਨੂੰ 5-7 ਕੁ ਦਿਨ ਲਊ ਬਸ, ਇਹਦੇ ਦਿਨ ਤਾਂ ਪੂਰੇ ਵਾਂਗੂ ਹੀ ਆ।
ਓਕੇ ਜੀ, 5 ਤੋਂ 7 ਦਿਨ ਬਾਕੀ।
5-7 ਕੁ ਦਿਨ ਲੈ ਜੂ ਜੀ।
ਭਾਰ ਪਿੱਛੇ ਥਣਾ ਥਣਾ ਦੀ ਸਭ ਓਕੇ ਜੀ।
ਹਾਂ, ਸਾਰੀ ਫੁੱਲ ਗਾਰੰਟੀ ਆਪਣੀ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਲਾਸਟ ਤੇ ਤੁਹਾਨੂੰ ਮਸ਼ੀਨ ਵੀ ਦਿਖਾ ਦਿਆਂਗੇ ਜਾ ਕੇ ਜੀ। ਠੀਕ ਹੈ ਜੀ, ਜਰੂਰ ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ। ਤੇ ਬਾਈ ਦੇ ਜਦੋਂ ਵੀ ਪਸ਼ੂ ਤਿਆਰ ਹੋਵੇ, 5 ਮਹੀਨਿਆਂ 'ਚ ਤਿਆਰ ਹੋਵੇ, 7 'ਚ ਹੋਵੇ, ਤੋਕੜਾਂ ਤਾਕੜਾਂ ਵੀ ਬਾਈ ਲਿਆਉਂਦਾ। ਤੇ ਬੱਚੇ ਬਾਈ ਦੇ ਸਾਰੇ ਬਾਹਰ ਆ, ਇੱਥੇ ਕੰਮ ਧੰਦਾ ਵਧੀਆ ਚੱਲੀ ਜਾਂਦਾ, ਖੇਤੀਬਾੜੀ ਦਾ ਵੀ ਚੰਗਾ ਕੰਮ ਆ ਨਾਲ ਤੇ ਨਾਲ ਪਸ਼ੂ ਪਾਲਣ ਦਾ ਵੀ ਆ। ਆਹ ਦੇਖੋ ਜੀ, ਕੱਦ ਵਜਨ ਪੂਰਾ ਵਧ ਗਿਆ ਜੀ। ਤੇ ਬਾਕੀ ਤਾਂ ਥਣ ਲੇਵਾ ਪੂਰਾ ਸਾਫ਼ ਆ। ਬਾਕੀ ਥਣ ਲੇਵੇ ਤੋਂ ਤੁਸੀਂ ਜੱਜਮੈਂਟ ਲਾਉਣੀ ਵੀ ਅੱਗੇ ਨੂੰ ਕਿੰਨਾ ਕੁ ਦੁੱਧ ਕੱਢ ਸਕਦੀ ਆ। ਕੋਈ ਗੱਲ ਨਹੀਂ, ਐ ਮੋੜ ਲਓ ਜੀ।
ਮੁੜ ਚੱਲ, ਮੁੜ ਚੱਲ, ਇੱਧਰ ਆ ਜਾ।
ਆਹ ਦੇਖੋ ਜੀ, ਥਣ ਭਾਂਡੇ ਦੀ ਸਾਫ਼ ਸੁਥਰੀ ਕੁਆਲਿਟੀ ਚੰਗੀ।
ਆ ਜਾ। ਆ ਜਾ ਪੁੱਤਰ, ਆ ਜਾ, ਆ ਜਾ, ਆ ਜਾ, ਆ ਜਾ।
ਆਹ ਦੇਖੋ, ਜੇ ਆਪਾਂ ਗੱਲ ਕਰ ਲਈਏ ਲੇਵਾ ਚੰਗਾ ਪੱਟਣ ਲਈ, ਕਿੰਨੇ ਕੁ ਦਿਨ ਦੱਸਿਆ ਜੀ ਹੁਣ ਇਹਨੇ?
5-7 ਕੁ ਦਿਨ ਲੈ ਜੂ ਬਸ ਜੀ।
ਓਕੇ ਓਕੇ ਓਕੇ। ਧਾਰ ਧੂਰ ਤਾਂ ਫਿਰ ਪੋਲੀ ਹੋਣੀ ਹੈ ਜੀ।
ਹਾਂ, ਧਾਰ ਪੋਲੀ ਆ ਜੀ, ਜਮਾਂ ਫੂ ਕਰ ਗਈ ਸਰ।
ਓਕੇ ਜੀ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਤੁਹਾਨੂੰ ਕਰਾਈਏ ਚੈੱਕ, ਕਰੋ ਚੈੱਕ। ਚਾਰ ਚੁਫੇਰੇ ਦੀ ਇੱਕ ਨੰਬਰ, 5 ਤੋਂ 7 ਦਿਨ ਬਾਕੀ। ਤੇ ਡਿਮਾਂਡ ਕੀ ਆ ਗਈ ਬਾਈ ਸਰਜੀਤ ਦੀ?
ਡਿਮਾਂਡ ਇਹਦੀ 1,08,000 ਰੁਪਈਆ।
ਮਾਨਤਾਨ ਵਿੱਚੋਂ?
ਮਾਨਤਾਨ ਕਰ ਦਿਆਂਗੇ।
ਮਾਨਤਾਨ ਤੁਹਾਡਾ ਖੁੱਲਾ ਹੋ ਜੂ, ਕਿਉਂਕਿ ਬਾਈ ਨੇ ਵੇਚਣੀ ਹੈ। ਤੇ ਸਿੰਗੀ ਸੁੰਗੀ ਤੁਹਾਨੂੰ ਦਿਖਾ ਦਈਏ ਰਹੀ ਨਾਲ ਨਾ ਨਾਲ ਹੀ ਮੁੜੀ ਵੀ ਆ ਸਿੰਗੀ ਜਮਾ। ਦੇਖੋ ਜੀ, ਫੇਸ ਦੀ ਕੁਆਲਿਟੀ ਚੰਗੀ, ਥੋੜੀ ਗ੍ਰੇਡਣਾ ਚ ਆ ਗਈ, ਮੱਥੇ ਦੇ ਵਿੱਚ ਵੀ ਮਾੜਾ ਜਿਹਾ ਬੱਲ ਹੈਗਾ। ਤੇ ਇੱਧਰ ਦੀ ਤੁਹਾਨੂੰ ਥਣ ਦਿਖਾਈਏ, ਤੇ ਚੰਗੇ ਵਜਨ ਦੇ ਵਿੱਚ ਆ ਗਈ। ਠੀਕ ਹੈ ਜੀ, 1,08,000 ਰੁਪਏ ਦੇ ਵਿੱਚ ਤੁਹਾਡਾ ਮਾਨਤਾਨ ਹੋਊਗਾ, ਜ਼ਰੂਰ ਆਏਗਾ ਇਹਦਾ, ਤੇ ਆ ਕੇ ਤੁਸੀਂ ਤਸੱਲੀ ਨਾਲ ਖਰੀਦ ਕੇ ਲਿਜਾ ਸਕਦੇ ਹੋ। ਹੁਣ ਤੁਹਾਨੂੰ ਦਿਖਾਵਾਂਗੇ ਮਸ਼ੀਨ। ਅੱਛਾ ਜੀ, ਜਿਹੜੀ ਆਪਾਂ ਮਸ਼ੀਨ ਦੇਖੀ ਨੇ, ਕਿਹੜੀ ਕੰਪਨੀ ਦੀ ਆ ਗਈ ਜੀ ਇਹ?
ਇਹ KS Malerkotla.
KS, Okay, Malerkotla.
KSA, ਹਾਂਜੀ।
KS ਦੀ ਆ ਗਈ ਤੇ ਵਧੀਆ ਚਾਲੂ ਹਾਲਤ ਜੀ, ਜਮਾਂ ਨਵਾਂ ਹੀ ਰੰਗ ਪੇਂਟ ਪਿਆ ਹਨਾ। ਆ ਦੇਖੋ ਕਿੰਨੀ ਕੁ ਚੱਲੀ ਵੀ ਹੈ ਜੀ?
ਹਾਂਜੀ। ਇਹ ਸੱਤ ਕੁ ਸੀਜ਼ਨ ਚੱਲੀ ਆ, 16 17 ਮਾਡਲ ਆ, 16।
ਸੱਤ ਕੁ ਸੀ ਓਕੇ, ਤੇ 16 17 ਮਾਡਲ ਆ ਜੀ।
ਹਾਂਜੀ।
ਫੁੱਲ ਇਹਦਾ ਕੰਮ ਧੰਦਾ ਸਾਰਾ ਹੋਇਆ ਵਾ ਜੀ?
ਹਾਂਜੀ।
ਕੋਈ ਨਾਰਮਲ ਵਾ ਜਿਹੜਾ ਸੀਜ਼ਨ ਤੇ ਲਾਉਣ ਵਾਲਾ ਉਹ ਕਰਨਾ, ਉਹ ਤਾਂ ਕਰਨਾ ਹੀ ਪੈਂਦਾ।
ਹਾਂਜੀ, ਬਸ ਪੂਰਾ ਸਾਰੀ ਵਧੀਆ ਰੀਜਨਲ ਆ, ਕੋਈ ਇਹਦਾ ਨਹੀਂ ਹੈ ਨੁਕਸ, ਭੋਰਾ ਵੀ ਨੁਕਸ ਨਹੀਂ ਹੈਗਾ।
ਕਿਤੋਂ ਗਲੀ ਨਹੀਂ ਸੜੀ ਨਹੀਂ ਹਨਾ, ਗਲੀ ਸੜੀ ਕਿਤੋਂ ਨਹੀਂ, ਟਾਇਰ ਟੂਰ ਵੀ ਵਧੀਆ ਪਿਆ, ਬਾਕੀ ਜਿਹੜਾ ਰੀਲ ਰੂਲ ਆ ਸਾਰੀ ਚੰਗੀ ਆ, ਕਟਰ ਕੁਟਰ ਪੂਰਾ ਵਧੀਆ ਪਿਆ।
ਹਾਂ। ਹਾਂਜੀ ਹਾਂਜੀ।
ਤੇ 16 ਮਾਡਲ ਆ ਮਲੇਰਕੋਟਲੇ ਦੀ KS ਦੀ।
ਹਾਂ।
KS ਦੀ ਮਾਰਕੀਟ ਵੀ ਬਹੁਤ ਆ ਜੀ ਹਨਾ।
ਹਾਂਜੀ ਹਾਂਜੀ।
ਤੇ ਡਿਮਾਂਡ ਕੀ ਆ ਗਈ ਜੀ ਇਹਦੀ?
ਡਿਮਾਂਡ ਇਹਦੀ 1,60,000।
ਮਾਨਤਾਨ ਮੌਕੇ ਤੇ ਹੋਊਗਾ?
ਹਾਂਜੀ।
ਮਾਨਤਾਨ ਜ਼ਰੂਰ ਹੋਊਗਾ। 1,60,000 ਚ ਤੁਹਾਡਾ ਮਾਨਤਾਨ ਹੋਣਾ ਹੀ ਹੋਣਾ। ਜ਼ਰੂਰ ਕਰਿਓ ਬਾਈ ਨਾਲ ਸੰਪਰਕ।
ਹਾਂਜੀ।
ਇੱਕ ਤੁਹਾਨੂੰ ਝੋਟੀ ਦਿਖਾਤੀ ਹੈ ਤੇ ਨੰਬਰ ਬਾਈ ਫੇਰ ਬੋਲ ਦਿਓ।
ਨੰਬਰ 98723 ਜੀ 22051।
22051। ਤੂੜੀ ਤਾੜੀ ਫਿਰ ਬਰੀਕ ਬਣਾਉਂਦੀ ਆ ਪੂਰੀ ਜੀ, ਇੱਕ ਨੰਬਰ।
ਹਾਂ, ਬਹੁਤ ਵਧੀਆ ਤੂੜੀ ਹੈ, ਰੀਜਨਲ ਆ ਪੂਰਾ, ਕਿਤੋਂ ਨਹੀਂ ਹੈ, ਜਾਣੀ ਬੜੀ ਵਧੀਆ ਤੂੜੀ ਹੈ।
ਬਾਕੀ ਤਾਂ ਮਾਰਕੀਟ ਹੈ ਇਹਦੀ ਹਨਾ, KS ਦੀ ਫੁੱਲ ਮਾਰਕੀਟ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਮਾਨਤਾਨ ਤਾਂ ਫਿਰ ਖੁੱਲਾ ਹੋ ਜੂ ਵਿੱਚੋਂ।
ਹਾਂਜੀ ਹਾਂਜੀ।
ਓਕੇ ਜੀ, ਮਾਨਤਾਨ ਜ਼ਰੂਰ ਖੁੱਲਾ ਹੋ ਜਾਣਾ। ਜ਼ਰੂਰ ਕਰਿਓ ਬਾਈ ਨਾਲ ਸੰਪਰਕ, ਪਿੰਡ ਭੰਮੀਪੁਰਾ।
ਹਾਂਜੀ।
ਦੋਨੇ ਚੀਜ਼ਾਂ ਹੀ ਦੋਨੇ ਤੁਹਾਨੂੰ ਦਿਖਾਤੀਆਂ। ਧੰਨਵਾਦ ਜੀ।